ਇੱਥੇ ਪੈਟਰੋਲ ਪੰਪ ਤੇ ਭਾਜੀ ਸਾਰੇ ਜਾਣਦੇ ਆ ਵੀ ਸਾਰੇ ਬੰਦੇ ਚੰਗੇ ਆ, ਇੱਕੋ ਹੀ ਬੰਦਾ ਇੱਥੇ ਗੰਜਾ ਜਿਹਾ ਹੈਗਾ, ਇੱਕ ਚੋਰ ਆ ਭਾਜੀ ਉਹ, ਠੀਕ ਹੈ, ਉਹ ਹਰ ਵਾਰੀ ਇੱਦਾਂ ਹੀ ਕਰਦਾ। ਪਿਛਲੀ ਵਾਰੀ ਵੀ ਕੀਤਾ ਇਹਨੇ, ਪਿਛਲੀ ਵਾਰੀ ਇਹੀ ਕੰਮ ਕੀਤਾ, ਫਿਰ ਛੱਡਤਾ। ਮੈਂ ਕਿਹਾ ਚਲੋ ਕੋਈ ਚੱਕਰ ਨਹੀਂ। ਅੱਜ ਮੇਰੇ ਭਰਾ ਨਾਲ ਕੀਤਾ, ਠੀਕ ਆ, ਇਹ ਹਰ ਵਾਰੀ ਇੱਦਾਂ ਹੀ ਕਰਦਾ ਵਾ। ਕਿਸੇ ਹੋਰ ਨੂੰ ਸੌ ਦਾ ਪਾਇਆ ਪੈਟਰੋਲ, ਠੀਕ ਆ। ਉਸ ਤੋਂ ਬਾਅਦ ਕੀ ਕੀਤਾ, ਉਥੋਂ ਸੌ ਤੋਂ ਹੀ ਸਟਾਰਟ ਕਰਤਾ ਇਹਨੇ, ਤਿੰਨ ਸੌ ਦਾ ਪਾਇਆ ਤੇ ਭਰਾ ਕੋਲੋਂ ਮੇਰੇ ਤਿੰਨ ਸੌ ਰੁਪਇਆ ਲੈ ਲਿਆ, ਕਹਿੰਦਾ ਤਿੰਨ ਸੌ ਦਾ ਪਾਇਆ। ਭਰਾ ਮੇਰੇ ਨੇ ਦੇਖ ਲਿਆ ਸੀਗਾ ਵੀ ਇਹ ਸੌ ਦਾ ਪਹਿਲਾਂ ਕਿਸੇ ਹੋਰ ਨੂੰ ਪਾਇਆ। ਜਦੋਂ ਇਹ ਵਿਰੋਧ ਕੀਤਾ, ਇਹਨੇ ਨੋਜ਼ਲ ਚੱਕ ਕੇ ਕਹਿੰਦਾ ਤੇਰੇ ਮੂੰਹ ਤੇ ਮਾਰਨਾ, ਚੱਲ ਜਾ ਇੱਥੇ। ਤੇ ਉਸ ਤੋਂ ਬਾਅਦ ਗਾਲਾਂ ਗੂਲਾਂ ਕੱਢਣ ਲੱਗਿਆ, ਇੱਟਾਂ ਚੱਕ ਲਿਆ ਮਾਰਨ ਵਾਸਤੇ। ਕੋਈ ਗੱਲ ਨਹੀਂ ਕਰਨ ਦਿੱਤਾ ਜੀ, ਬੰਦੇ ਨੂੰ ਅੰਦਰ ਰੱਖ ਲਿਆ, ਕੈਦ ਕਰ ਲਿਆ ਆਫਿਸ 'ਚ ਬੰਦੇ ਨੂੰ।
ਨਹੀਂ, ਤੁਹਾਡਾ ਬੰਦਾ ਅੰਦਰ ਹੈ?
ਨਹੀਂ, ਸਾਡਾ ਨਹੀਂ ਹੈਗਾ, ਉਹ ਜਿਹੜਾ ਮੈਨ ਸੀ ਨਾ ਚੋਰ, ਉਹ ਜਿਹੜਾ ਗੰਜਾ ਜਿਹਾ ਸੀਗਾ ਇੱਕ ਚੋਰ ਇੱਥੇ, ਉਹ ਅੰਦਰ ਬੈਠਾ, ਉਹਨੂੰ ਅੰਦਰ ਬਿਠਾ ਲਿਆ ਉਹਨਾਂ ਨੇ।
क्या नाम है आपका?
पप्पू कुमार।
ठीक है, कहाँ रहते हो?
बिहारी कॉलोनी में रहते हैं।
क्या मामला क्या है, पेट्रोल पंप पे आप इकट्ठे होके आए हो?
मामला ऐसा था कि हम पेट्रोल पंप डलाने आते, तेल भरवाने आते, उसको बोला कि डेढ़ सौ का तेल डालो।
ठीक है।
तो हम दो बंदे थे, उसने बोला कि एक बंदा का बोला साइड करो, बहन चोद आगे हो।
अच्छा।
ਗਾਲਾਂ ਕੱਢਣ
हाँ, तो हम बोला
गाली
ਲੱਗ ਗਿਆ,
हाँ, गाली
निकाली?
ਬਦਤਮੀਜ਼ੀ ਕੀਤੀ,
भी निकाली और उसने पैसा मेरे को लौटा दिया, फिर तेल भी नहीं डाला।
अच्छा।
हाँ।
नहीं, आपको पैसा क्यों लौटा दिया, तेल क्यों नहीं डाला?
ਗਾਲਾਂ ਕੱਢਣ ਲੱਗ।
बोला बोला कि तेल ते, तेल नहीं मिलेगा तेरे को।
अच्छा।
हाँ।
नहीं, बात क्या हुई थी, गाली क्यों निकाली, किस लिए निकाली?
ਭੱਜ ਜਾ ਇੱਥੋਂ।
गाली से।
ਆਹ ਦੇਖੋ, ਇਹਦੇ ਨਾਲ ਵੀ ਹੋਇਆ।
ਮੇਰਾ ਮੇਰਾ ਸੋਨੂ ਕੁਮਾਰ ਨਾਮ ਹੈ ਜੀ।
ਇੱਕ ਨਾਮ ਹੈ ਭਾਈ ਤੁਹਾਡਾ? ਹਾਂਜੀ, ਕੀ ਮਾਮਲਾ ਵਾ?
ਮਾਮਲਾ ਮਾਮਲਾ ਇਹ ਹੈ ਜੀ, ਮੇਰਾ ਭਰਾ ਪੈਟਰੋਲ ਪਵਾਉਣ ਆਇਆ ਸੀਗਾ। ਪਹਿਲਾਂ ਇਹਨੇ ਸੌ ਦਾ ਕਿਸੇ ਹੋਰ ਨੂੰ ਸੌ ਦਾ ਪਾਇਆ ਪੈਟਰੋਲ, ਠੀਕ ਆ। ਉਸ ਤੋਂ ਬਾਅਦ ਕੀ ਕੀਤਾ, ਉਥੋਂ ਸੌ ਤੋਂ ਹੀ ਸਟਾਰਟ ਕਰਤਾ ਇਹਨੇ, ਤਿੰਨ ਸੌ ਦਾ ਪਾਇਆ। ਸੌ ਤੋਂ ਹੀ ਸਟਾਰਟ ਕਰਕੇ ਇਹਨੇ ਤਿੰਨ ਸੌ ਪੂਰਾ ਕਰਤਾ ਤੇ ਭਰਾ ਕੋਲੋਂ ਮੇਰੇ ਤਿੰਨ ਸੌ ਰੁਪਇਆ ਲੈ ਲਿਆ, ਕਹਿੰਦਾ ਤਿੰਨ ਸੌ ਦਾ ਪਾਇਆ।
ਅੱਛਾ।
ਭਰਾ ਮੇਰੇ ਨੇ ਦੇਖ ਲਿਆ ਸੀਗਾ ਵੀ ਇਹ ਸੌ ਦਾ ਪਹਿਲਾਂ ਕਿਸੇ ਹੋਰ ਨੂੰ ਪਾਇਆ, ਉੱ- ਉੱਪਰੋਂ ਦੋ ਸੌ ਦਾ।
ਯਾਨੀ ਤੁਹਾਡਾ ਕਹਿਣ ਦੇ ਮੁਤਾਬਕ ਵੀ ਸੌ ਦੇ ਉੱਤੇ ਮੀਟਰ ਖੜਾ ਸੀਗਾ, ਸੌ ਤੋਂ ਸਟਾਰਟ ਕਰਤਾ ਇਹਨਾਂ ਨੇ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਕਹਿੰਦਾ ਵੀ ਨ- ਤੇਰਾ ਤਿੰਨ ਸੌ ਦਾ ਪੈ ਗਿਆ ਪੈਟਰੋਲ, ਠੀਕ ਆ।
ਠੀਕ ਹੈ।
ਇਹਨੇ ਦੇਖ ਲਿਆ ਸੀਗਾ, ਜਦੋਂ ਇਹ ਵਿਰੋਧ ਕੀਤਾ, ਇਹਨੇ ਨੋਜ਼ਲ ਚੱਕ ਕੇ ਕਹਿੰਦਾ ਤੇਰੇ ਮੂੰਹ ਤੇ ਮਾਰਨਾ, ਚੱਲ ਜਾ ਇੱਥੇ, ਦੇਖ ਤੇ ਕਿੰਨਾ ਜਾਮ ਲੱਗਿਆ, ਮੈਨੂੰ ਕੰਮ ਕਰ ਲੈਣ ਦੇ।
ਅੱਛਾ।
ਇਹਨੇ ਜਦੋਂ ਵਿਰੋਧ ਕੀਤਾ, ਫਿਰ ਉਹਨਾਂ ਨੋਜ਼ਲ ਨੋਜ਼ਲ ਚੱਕਿਆ ਇਹਨੇ ਮਾਰਨ ਵਾ।
ਅੱਛਾ, ਨੋਜ਼ਲ ਮਾਰਦੇ ਦੀ ਕੋਈ ਵੀਡੀਓ ਹੈਗੀ ਆ?
ਹਾਂ, ਕਹਿੰਦਾ ਤੇ ਉਸ ਉਹੀ ਹੈ ਜੀ, ਇਹ ਆਪਣੇ ਖੁੰਦਾ ਕੱਢ ਰਿਹਾ ਸੀਗਾ, ਇਹ ਨੋਜ਼ਲ ਚੱਕ ਕੇ ਮਾਰਨ ਲੱਗਿਆ ਸੀਗਾ, ਬਸ ਇਹੀ ਗੱਲ ਸੀ, ਇੱਥੋਂ ਹੀ ਗੱਲ ਸਟਾਰਟ ਹੋਈ ਹੈ ਜੀ। ਤੇ ਉਸ ਤੋਂ ਬਾਅਦ ਗਾਲਾਂ ਗੂਲਾਂ ਕੱਢਣ ਲੱਗਿਆ, ਇੱਟਾਂ ਚੱਕ
ਅੱਛਾ ਜੀ।
ਇਹ ਹਰ ਵਾਰੀ ਇਦਾਂ ਕਰਦਾ ਹੈ, ਹਰ ਵਾਰੀ, ਹਰ ਵਾਰੀ ਹਰ ਬੰਦੇ ਨਾਲ ਕਰਦਾ ਆ, ਹਰ ਬੰਦੇ ਨਾਲ ਕਰਦਾ ਹੈ।
ਲਿਆ ਮਾਰਨ ਵਾਸਤੇ। ਇਹ ਹਰ ਵਾਰੀ ਜੀ, ਇਹ ਹਰ ਵਾਰੀ ਹਰ ਵਾਰੀ ਇੱਦਾਂ ਹੀ ਕਰਦਾ ਜੀ, ਹਰ ਵਾਰੀ ਹਰ ਬੰਦੇ ਨਾਲ।
ਕਿਉਂ ਇਦਾਂ ਕਾਹਤੇ ਕਰਦਾ, ਹਰ ਵਾਰੀ ਇਦਾਂ ਕਾਹਤੇ ਕਰਦਾ ਤੁਹਾਡੇ ਨਾਲ ਕੋਈ?
ਇਹ ਚੋਰ ਆ ਜੀ।
ਸਾਰੇ ਬੰਦੇ ਸਾਰੇ ਬੰਦੇ ਠੀਕ ਨੇ, ਇੱਕੋ ਹੀ ਬੰਦਾ ਨੇ।
ਇਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਇਹ ਚੋਰ ਆ ਬੰਦਾ ਜਿਹੜਾ ਆ ਬੰਦਾ ਇੱਕ ਹੈਗਾ ਇੱਥੇ ਗੰਜ-
ਅੱਛਾ।
ਪਹਾੜੀਆ ਜਾਂ ਪਹਾੜੀਆ ਨਾ ਨਾ ਇਹਦਾ ਨਹੀਂ
ਗੰਜਾ ਗੰਜਾ ਜਿਹਾ, ਇਹ ਜੋ ਇੱਥੇ ਪੈਟਰੋਲ ਪੰਪ ਤੇ ਭਾਜੀ ਸਾਰੇ ਜਾਣਦੇ ਆ ਵੀ ਸਾਰੇ ਬੰਦੇ ਚੰਗੇ ਆ, ਇੱਕੋ ਹੀ ਬੰਦਾ ਇੱਥੇ ਗੰਜਾ ਜਿਹਾ ਹੈਗਾ, ਇੱਕ ਚੋਰ ਆ ਭਾਜੀ ਉਹ, ਠੀਕ ਹੈ। ਉਹ ਹਰ ਵਾਰੀ ਇੱਦਾਂ ਹੀ ਕਰਦਾ। ਪਿਛਲੀ ਵਾਰੀ ਵੀ ਕੀਤਾ ਇਹਨੇ, ਪਿਛਲੀ ਵਾਰੀ ਇਹੀ ਕੰਮ ਕੀਤਾ, ਫਿਰ ਛੱਡਤਾ। ਮੈਂ ਕਿਹਾ ਚਲੋ ਕੋਈ ਚੱਕਰ ਨਹੀਂ। ਅੱਜ ਮੇਰੇ ਭਰਾ ਨਾਲ ਕੀਤਾ, ਠੀਕ ਆ। ਇਹ ਹਰ ਵਾਰੀ ਇੱਦਾਂ ਹੀ ਕਰਦਾ ਭਾਜੀ।
ਤੁਸੀਂ ਹੁਣ ਮੈਨੇਜਰ ਨਾਲ ਕੋਈ ਗੱਲਬਾਤ ਕੀਤੀ ਆ ਉਹਨਾਂ ਨੇ?
ਕੋਈ ਗੱਲ ਨਹੀਂ ਕਰਨ ਦਿੱਤਾ ਜੀ, ਬੰਦੇ ਨੂੰ ਅੰਦਰ ਰੱਖ ਲਿਆ, ਕੈਦ ਕਰ ਲਿਆ ਆਫਿਸ 'ਚ ਬੰਦੇ ਨੂੰ।
ਨਹੀਂ, ਤੁਹਾਡਾ ਬੰਦਾ ਅੰਦਰ ਆ?
ਨਹੀਂ, ਸਾਡਾ ਨਹੀਂ ਹੈਗਾ। ਉਹ ਜਿਹੜਾ ਮੈਨ ਸੀ ਨਾ ਚੋਰ, ਉਹ ਜਿਹੜਾ ਗੰਜਾ ਜਿਹਾ ਸੀਗਾ ਇੱਕ ਚੋਰ ਇੱਥੇ, ਉਹ ਅੰਦਰ ਬੈਠਾ, ਉਹਨੂੰ ਅੰਦਰ ਬਿਠਾ ਲਿਆ ਉਹਨਾਂ ਨੇ।
ਹਾਂ ਹਾਂ ਅੱਛਾ, ਹੁਣ ਫਿਰ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਕਹਿ ਰਹੇ ਹਾਂ ਵੀ ਇਹਨੂੰ ਇੱਥੋਂ ਭਜਾਓ। ਬਾਕੀ ਬੰਦੇ ਸਾਰੇ ਸਹੀ ਆ, ਪੈਟਰੋਲ ਪੰਪ ਵੀ ਠੀਕ ਆ, ਪਰ ਇਹ ਬੰਦਾ ਜਿਹੜਾ ਚਲਾਕੀਆਂ ਕਰਦਾ, ਚੋਰੀਆਂ ਕਰਦਾ ਇੱਥੇ, ਇਹਨੂੰ ਭਜਾਓ ਇੱਥੋਂ। ਮੰਗ ਸਾਡਾ ਇਹ ਆ।
ਹਾਂਜੀ ਬੇਟਾ, ਕੀ ਨਾਮ ਹੈ?
ਮੈਂ ਕੱਲ੍ਹ ਨੂੰ ਤੇਲ ਇੱਥੇ ਪਵਾਉਣ ਆਇਆ ਅਤੇ ਪੰਜਾਹ ਦਾ ਪਵਾਉਣ ਆਇਆ ਅਤੇ ਪੰਜ ਉੱਥੇ ਮੈਂ ਉੱਧਰ ਦੇਖਣ ਲੱਗਿਆ ਅਤੇ ਪੰਜ ਦਾ ਤੇਲ ਪਾ ਕੇ ਮੈਨੂੰ ਬੋਲਿਆ ਪੈ ਗਿਆ, ਅਤੇ ਮੈਂ ਉੱਥੇ
ਅੱਛਾ,
ਪੰਜ ਰੁਪਏ ਦਾ ਤੇਲ ਪਾਇਆ ਇਹਨੇ, ਪੰਜ ਰੁਪਏ ਦਾ ਤੇਲ ਪਾਇਆ ਪਹਿਲਾਂ, ਫਿਰ ਕਹਿੰਦਾ ਪੰਜਾਹ ਦਾ ਹੋ ਗਿਆ।
ਸਟਾਰਟ ਹਾਂ ਹੋ ਗਿਆ ਪੰਜਾਹ ਦਾ। ਅਤੇ ਉੱਥੇ ਗਿਆ, ਮੈਂ ਸਟਾਰਟ ਕਰਨ ਲੱਗਿਆ ਅਤੇ ਗਾੜੀ ਗੱਡੀ ਸਟਾਰਟ ਨਹੀਂ ਹੋਈ ਅਤੇ ਮੈਂ ਇਹਨੂੰ ਬੋਲਿਆ ਤਾਂ ਬੋਲਿਆ ਚੱਲ ਇੱਥੋਂ, ਗਾਲ ਕੱਢ ਕੇ ਮੈਨੂੰ ਭੱਜ ਭਗਾ ਦਿੱਤਾ।
ਗੱਡੀ ਸਟਾਰਟ ਨਹੀਂ ਹੋਈ।
ਇੱਕ ਦੋ ਦਿਨ, ਦੋ ਤਿੰਨ ਦਿਨ ਹੋ ਗਏ।
ਤੁਸੀਂ ਦੇਖ ਸਕਦੇ ਹੋ, ਆਹ ਇੱਟ ਚੱਕ ਕੇ ਕਿਹਾ ਜਾਂਦਾ ਕਿ ਮਾਰਨ ਲੱਗ- ਮਾਰਨ ਦੀ ਕੋਸ਼ਿਸ਼ ਕੀਤੀ ਗਈ।